ਹੈਲੋ।
ਹੈਲੋ।
ਹਾਂਜੀ, ਕੌਣ ਬੋਲਦੇ ਤੁਸੀਂ? ਪ੍ਰੀਤ ਮੈਡਮ ਬੋਲਦੇ ਸੀਗੇ?
ਹਾਂਜੀ, ਪ੍ਰੀਤ ਬੋਲਦੀ ਹਾਂ।
ਅੱਛਾ, ਤੇ ਮੈਂ ਨਾ ਆਪਣੇ ਉਹਨਾਂ ਦਾ ਬਾਹਰ ਹੈ ਨੀ ਗਾ ਜਿਹੜੇ ਮਹਾਰਾਜਕਾਂ ਦੇ ਰਜਿੰਦਰ,
ਹੂੰ।
ਉਹਨਾਂ ਦੇ ਸੀਰੀ ਲੱਗਿਆ ਨਾ ਪਾਲਾ।
ਅੱਛਾ।
ਹਾਂ, ਪਾਲਾ ਬੋਲਦਾ ਸੀਗਾ ਮੈਂ।
ਹਾਂਜੀ, ਬੋਲੋ ਪਾਲ ਸਿੰਘ ਜੀ।
ਅੱਛਾ, ਲੈ ਸੁਣ, ਪਾਲ ਸਿੰਘ ਬਣਾਤਾ ਮੈਨੂੰ ਹੈਂ।
ਹੋਰ?
ਹਾਂ, ਪਾਲ ਸਿੰਘ ਬਣਾਤਾ ਮੈਨੂੰ।
ਹਾਂਜੀ, ਪਾਲ ਸਿੰਘ ਜੀ ਹੋ ਤੁਸੀਂ ਤਾਂ, ਬੋਲੋ ਫਿਰ ਕੀ ਕੰਮ ਪੈ ਗਿਆ ਸਾਡੇ ਤਾਈਂ?
ਕੰਮ ਤਾਂ ਇਹੀ ਪੈ ਗਿਆ ਕਿ ਮੈਂ ਨਾ ਹੁਣ ਤੁਹਾਨੂੰ ਮੈਨੂੰ ਸ਼ਰਮ ਜਿਹੀ ਵੀ ਆਉਂਦੀ ਹੈ।
ਦੱਸੋ ਦੱਸੋ।
ਸ਼ਰਮ ਜੀ ਇਹ ਆਉਂਦੀ ਹੈ ਕਿ ਹੁਣ ਤੈਨੂੰ ਕਿਵੇਂ ਆਖਾਂ, ਹੁਣ ਬੰਦੇ ਦਾ ਜੀਅ ਵੀ ਕਰਦਾ ਹੁੰਦਾ।
ਹੂੰ।
ਜੀਅ ਵੀ ਕਰਦਾ ਹੁੰਦਾ ਬੰਦੇ ਦਾ, ਤੇ ਹੁਣ ਬੰਦਾ ਕੁਛ ਕਰ ਵੀ ਨਹੀਂ ਸਕਦਾ।
ਅੱਛਾ।
ਹੈਂ?
ਅੱਛਾ।
ਬੰਦੇ ਦਾ ਜੀਅ ਵੀ ਕਰਦਾ ਹੁੰਦਾ ਤੇ ਬੰਦਾ ਕੁਛ ਕਰ ਵੀ ਨਹੀਂ ਸਕਦਾ।
ਨਹੀਂ ਤੇ ਕਰ ਕਿਉਂ ਨਹੀਂ ਸਕਦਾ?
ਕਰ ਇਹ ਨਹੀਂ ਸਕਦਾ ਕਿ ਮੇਨ ਗੱਲ ਦੱਸਾਂ ਤੁਹਾਨੂੰ, ਬੰਦੇ ਦਾ ਨਾ ਜਿਗਰਾ ਨਹੀਂ ਕੰਮ ਕਰਦਾ।
ਅੱਛਾ।
ਹੈਂ? ਬੰਦੇ ਦਾ ਜਿਗਰਾ ਨਹੀਂ ਕੰਮ ਕਰਦਾ।
ਫਿਰ ਤੁਹਾਡਾ ਜਦੋਂ ਜਿਗਰਾ ਹੀ ਨਹੀਂ ਕੰਮ ਕਰਦਾ ਤੇ ਫਿਰ ਕਰ ਲੈਣਾ ਰਿਸਕ ਕਾਹਤੋਂ ਲੈਣਾ ਤੁਸੀਂ?
ਤੁਸੀਂ ਮੇਰੀ ਗੱਲ ਤੋਂ ਤੁਸੀਂ ਉਹੀ ਹੋ ਨਾ ਜਿਹੜੇ ਸਰਦਾਰ ਦੇ ਕਮਰੇ 'ਚ ਆਉਂਦੇ ਹੋ ਕਈ ਵਾਰੀ ਪੈਸੇ ਪੂਸੇ ਲੈ ਕੇ, ਜਿਹੜਾ ਕੋਈ ਕੰਮ ਕੁੰਮ ਜਿਹਾ ਕਰ ਜਾਂਦੇ ਹੋ ਤੁਸੀਂ?
ਹਾਂਜੀ, ਉਹੀ ਆ ਤਾਂ।
ਹਾਂ, ਤੇ ਫੇਰ ਹੁਣ
ਸਾ- ਸਾਡੇ ਕੋਲੇ ਹੋਰ ਫੋਨ ਆਉਣਗੇ ਕਿਹਦੇ?
ਹੈਂ? ਤੇ
ਸਾਡੇ ਕੋਲੇ ਹੋਰ ਫੋਨ ਆਉਂਦੇ ਕਿਹਦੇ ਆ, ਤੁਹਾਡੇ ਵਰਗਿਆਂ ਦੇ ਹੀ ਫੋਨ ਆਉਂਦੇ ਆ।
ਤੇ ਉਹ ਸਰਦਾਰ ਤੈਨੂੰ ਸਾਦਾ ਹੁੰਦਾ ਹੈ ਤੇ ਮੈਨੂੰ ਤੇਰੇ ਦੇਖ ਕੇ ਨਾ ਸਾਰਾ ਸਿਸਟਮ ਜਿਹਾ
ਅੱਛਾ।
ਤੇ ਮੇਰਾ ਵੀ ਜੀਅ ਜਿਹਾ ਕਰਨ ਲੱਗ ਗਿਆ।
ਐਂ ਕਿ ਦੇਖਿਆ ਕਿ ਤੁਸੀਂ ਮੈਨੂੰ?
ਲੈ ਤੈਨੂੰ ਰੋਜ਼ ਤਾਂ ਮੈਂ ਮੈਂ ਤਾਂ ਨਾ ਤੈਨੂੰ ਸਹੀ ਗੱਲ ਦੱਸਾਂ, ਮੈਂ ਜੰਗਲੇ ਵਿੱਚ ਦੀ ਦੇਖ ਲਿਆ ਇਸ ਨੂੰ ਸਰਦਾਰ ਦੇ ਨਾਲ ਕਰਦੇ ਨੂੰ।
ਅੱਛਾ।
ਹਾਂ, ਬਾਕੀ ਸਰਵਿਸ ਤਾਂ ਤਕੜੀ ਦਿੰਦੇ ਹੋ ਤੁਸੀਂ।
ਐਂ ਕਿ
ਹਾਂ, ਸਰਵਿਸ ਤਾਂ ਤਕੜੀ ਦਿੰਦੇ ਹੋ ਤੁਸੀਂ, ਮੈਂ ਦੇਖ ਲਿਆ ਜੰਗਲੇ ਵਿੱਚ ਦੀ ਮੈਂ।
ਤੁਹਾਨੂੰ ਪਸੰਦ ਹੈਗੀ?
ਮੈਂ ਮੈਂ ਕਹਿੰਦਾ ਸਰੀਰ ਹੀ ਗਾਡਰ ਚੱਕੀ ਫਿਰਦਾ ਤੂੰ ਤਾਂ। ਹੂੰ।
ਅੱਛਾ ਅੱਛਾ।
ਹੋਰ ਮੈਂ ਕਹਿੰਦਾ ਸਰਦਾਰ ਦੀਆਂ ਤਾਂ ਤੂੰ ਕਢਾ ਦਿੰਦੀ ਤਸੱਲੀਆਂ।
ਹੂੰ।
ਹੂੰ।
ਉਹ ਤਾਂ ਹੀ ਫਿਰ ਕਰਨਾ ਹੀ ਪੈਂਦੀਆਂ।
ਹਾਂ, ਤਾਂ ਹੀ ਤਾਂ ਮੈਂ ਆਖਿਆ ਵੀ ਸਰਵਿਸ ਤੁਸੀਂ ਵਧੀਆ ਦਿੰਦੇ ਹੋ ਨਾ, ਸਰਵਿਸ 'ਚ ਕੋਈ ਕਮੀ ਨਹੀਂ ਛੱਡਦੇ ਕਿਸੇ ਚੀਜ਼ ਦੀ।
ਹੂੰ।
ਹੂੰ, ਸਰਵਿਸ 'ਚ ਕੋਈ ਕਮੀ ਨਹੀਂ ਛੱਡਦੇ ਤੇ ਮੈਂ ਤਾਂ ਇਹ ਗੱਲ ਕਰਦਾ। ਤੇ ਹੁਣ ਮੈਂ
ਜਦੋਂ ਜਾ ਹੀ ਵੜੇ ਫਿਰ, ਜਦੋਂ ਜਾ ਹੀ ਵੜੇ ਸਾਹਮਣੇ ਵਾਲਾ ਖੁਸ਼ ਨਾ ਹੋਵੇ ਤੇ ਫਿਰ ਕੀ ਫਾਇਦਾ।
ਹਾਂ, ਇਹ ਵੀ ਗੱਲ ਹੈ, ਹੁਣ ਖੁਸ਼ ਕਰਨਾ ਤਾਂ ਦੇਖੋ ਧੰਦੇ ਧੰਦਾ ਆਪਾਂ ਤਾਂ ਕੋਈ ਵੀ ਧੰਦਾ ਕਰਦੇ ਹਾਂ ਆਪਾਂ, ਜੇ ਹੁਣ ਮੈਂ ਸੀਰੀ ਦਾ ਕੰਮ ਕਰਦਾ, ਠੀਕ ਹੈ, ਮੇਰਾ ਫਰਜ਼ ਬਣਦਾ ਵੀ ਮੈਂ ਜਿਹੜਾ ਵੀ ਕੰਮ ਕਰਾਂ ਤੇ ਸਰਦਾਰ ਅੱਗੋਂ ਖੁਸ਼ ਹੋਵੇ।
ਹਾਂਜੀ। ਹੂੰ।
ਹੂੰ।
ਹਨਾ, ਵੀ ਉਹ ਖੁਸ਼ ਹੀ ਨਾ ਹੋਊਗਾ ਤਾਂ ਮੈਨੂੰ ਕਿਉਂ ਰੱਖੂਗਾ?
ਸਹੀ ਗੱਲ ਹੈ।
ਹਾਂ, ਤੇ ਜੇਕਰ ਮੰਨ ਲਓ ਤੁਸੀਂ ਅਗਲੇ ਨੂੰ ਨਾ ਖੁਸ਼ ਕਰ ਸਕੋਗੇ ਤੇ ਫਿਰ ਅਗਲਾ ਵੀ ਤੁਹਾਨੂੰ ਕਿਉਂ ਦੁਬਾਰਾ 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 ਸੱਦੂਗਾ?
ਉਹ ਤਾਂ ਸਹੀ ਹੈ।
ਹਾਂ, ਫਿਰ ਸਿਸਟਮ ਤਾਂ ਦੇਖੋ, ਸਰਵਿਸ ਤਾਂ ਦੇਣੀ ਪੈਂਦੀ ਹੈ, ਤੁਹਾਡੀ ਤਾਂ ਰੋਜੀ ਰੋਟੀ ਹੈ।
ਹੂੰ, ਹੁਣ ਤੁਸੀਂ ਦੱਸੋ, ਤੁਸੀਂ ਕਦੋਂ ਲੈਣੀ ਸਰਵਿਸ?
ਸਰਵਿਸ ਤਾਂ ਦੇਖੋ, ਅਸੀਂ ਹੈਗੇ ਜੀ ਗਰੀਬ ਬੰਦੇ, ਅਸੀਂ ਦੇਖੋ ਹੁਣ ਸਰਦਾਰ ਵੱਡੇ ਸਰਦਾਰਾਂ ਦੀ ਰੀਸ ਤਾਂ ਅਸੀਂ ਕਰ ਨਹੀਂ ਸਕਦੇ।
ਅੱਛਾ। ਹੂੰ।
ਤੇ ਤੁਸੀਂ ਨਾ ਕੋਈ ਸਿਸਟਮ ਇਹੋ ਜਿਹਾ ਬਣਾ ਦਿਓ ਵੀ ਵੀ ਸਾਨੂੰ ਐਂ ਨਾ ਵੀ ਪੈਸੇ ਵੀ ਸਾਡੇ ਘੱਟ ਲੱਗਣ, ਹਨਾ, ਵੀ ਦੇਖੋ ਤੁਸੀਂ ਵੀ ਗਰੀਬ ਹੋ ਤੇ ਮੇਰੀ ਗੱਲ, ਤੁਸੀਂ ਵੀ ਗਰੀਬ ਹੋ, ਜੇ ਅਮੀਰ ਹੋ ਤੁਸੀਂ ਸੌ ਕਿੱਲਿਆਂ ਦੇ ਮਾਲਕ, ਤੁਸੀਂ ਕਿਉਂ ਕਰੋ ਕਰੋਗੇ ਦੱਸ ਇਹ ਕੰਮ?
ਹੂੰ। ਨਹੀਂ ਜੀ, ਫੇਰ ਕਾਹਤੋਂ ਕਰਨਾ ਹੈ?
ਹਾਂ, ਵੀ ਗਰੀਬ ਬੰਦਾ ਤੇ ਉਹੀ ਕਰਦਾ ਹੈ।
ਸਹੀ ਹੈ।
ਹੁਣ ਇੱਧਰ ਗਰੀਬ ਮੈਂ ਵੀ ਹੈਗਾ ਤੇ ਹੁਣ ਮੈਨੂੰ ਊਂ ਤਾਂ ਖਣੀ ਮੇਰਾ ਨਹੀਂ ਕਰਦਾ ਸੀ ਜੀ।
ਹੂੰ।
ਮੈਂ ਦੇਖ ਲਾ ਵੀ ਆਪਦੇ ਜਵਾਕਾਂ ਦੇ ਮੂੰਹ ਚੋਂ ਪੈਸੇ ਕੱਢ ਕੇ ਮੈਂ ਤੈਨੂੰ ਦੇਣੇ ਆ। ਦੇਖ ਲਾ, ਮੈਂ ਧਰਮ ਵਾਲੀ ਗੱਲ ਕਰਦਾ, ਮੈਂ ਸਹੁੰ ਲੱਗੇ ਪਰਮਾਤਮਾ ਦੀ, ਮੈਂ ਗੱਪ ਨਹੀਂ ਮਾਰਦਾ।
ਅੱਛਾ।
ਵੀ ਦੇਖ ਵੀ ਸਾਡੇ ਕਿੰਨੇ ਕੁ ਤਾਂ ਪੈਸੇ ਹੁੰਦੇ, ਸਾਲ ਦਾ ਸਾਨੂੰ ਸੱਤਰ ਅੱਸੀ ਹਜ਼ਾਰ ਰੁਪਏ ਦਾ ਮਿਲਦਾ ਹੈ, ਹਨਾ।
ਹਾਂਜੀ।
ਵੀ ਮੈਂ ਦੇਖੋ, ਮੈਂ ਜਿਹੜੇ ਵੀ ਪੈਸੇ ਤੈਨੂੰ ਦੇਣੇ ਆ ਨਾ, ਵੀ ਦੇਖ ਤੇਰੇ ਵੀ ਜਵਾਕ ਛੋਟੇ ਛੋਟੇ ਹੋਣੇ ਆ, ਹਨਾ, ਵੀ ਮੇਰੇ ਵੀ ਜਵਾਕ ਛੋਟੇ ਛੋਟੇ ਆ।
ਹੂੰ।
ਮੈਂ ਜਵਾਕਾਂ ਦੇ ਮੂੰਹ ਚੋਂ ਪੈਸੇ ਕੱਢ ਕੇ ਦੇਣੇ ਆ।
ਹੂੰ।
ਤੂੰ ਆਪ ਦੱਸ ਦੇ ਵੀ ਮੈਥੋਂ ਕਿੰਨੇ ਪੈਸੇ ਲਏਂਗੀ ਤੇ ਮੈਂ ਫਿਰ ਤੈਨੂੰ ਉਨੇ ਪੈਸੇ ਤੈਨੂੰ ਨਗਦ ਦੇ ਦੂੰਗਾ, ਤੇ ਜਿੱਦੇ ਸਰਦਾਰ ਨਾ ਹੋਇਆ ਤੂੰ ਇੱਥੇ ਮੋਟਰ ਤੇ ਆ ਜਾਈਂ ਕਮਰੇ 'ਚ ਫਿਰ। ਹੈਂ।
ਕੋਈ ਗੱਲ ਨਹੀਂ, ਆ ਜਾਂਗੇ।
ਆ ਜਾਂਗੇ। ਨਹੀਂ ਜੀ, ਦੇਖੋ ਗਰੀਬ ਬੰਦਾ, ਗਰੀਬ ਬੰਦਾ ਗਰੀਬ ਬਾਰੇ ਸੋਚਦਾ, ਅਮੀਰ ਬੰਦੇ ਤਾਂ ਸਾਲੇ ਜਮਾਂ ਬੇਕਾਰ ਹੁੰਦੇ ਆ ਇਹ। ਇਹਨਾਂ ਦਾ ਐਂ ਨਹੀਂ ਪਤਾ ਵੀ ਕੱਲ੍ਹ ਨੂੰ ਤੁਹਾਡੇ ਨਾਲ ਵੀ ਐਂ ਕਰ ਦੇਣਾ, ਹਨਾ।
ਹੂੰ।
ਹੂੰ।
ਉਹ ਤਾਂ ਹੈ ਹੀ।
ਹਾਂ, ਤੇ ਹੁਣ ਤੁਸੀਂ ਇਹ ਦੱਸੋ ਵੀ ਮੈਨੂੰ ਕੀ ਕੁਛ ਮੈਥੋਂ ਲਓਗੇ, ਤੇ ਫਿਰ ਉਸ ਹਿਸਾਬ ਨਾਲ ਦੇਖੋ, ਮੈਂ ਤਾਂ ਦੇਖ ਲੈਣਾ ਸਰਦਾਰਾਂ ਦੇ ਸਪਰੇਅ ਕਰ ਕਰਕੇ ਮੈਂ ਤਾਂ ਢੂਹੀ ਟੁੱਟ ਗਈ ਮੇਰੀ, ਹਨਾ। ਹੁਣ ਸਾਡਾ ਵੀ ਜੀ ਕਰਦਾ ਵੀ ਸਾਰਾ ਦਿਨ ਇੱਥੇ ਮਰਾਉਂਦੇ ਰਹਿੰਦੇ ਹਾਂ ਸਰਦਾਰਾਂ ਦੇ,
ਹੂੰ। ਹੂੰ।
ਵੀ ਕੋਈ ਅਸੀਂ ਵੀ ਤਾਂ ਕੋਈ ਸੁੱਖ ਦਾ ਸਾਹ ਲੈ ਲਈਏ, ਅਸੀਂ ਵੀ ਕੋਈ ਇੰਜੋਇਮੈਂਟ ਕਰਕੇ ਦੇਖ ਲਈਏ। ਜੀ ਕਰਦਾ ਕਿ ਨਹੀਂ ਕਰਦਾ?
ਜੀ ਤਾਂ ਕਰਦਾ ਹੀ ਹੈ, ਜੀ ਕਰਦਾ ਤਾਂ ਤਾਂ ਹੀ ਤਾਂ ਤੁਸੀਂ ਫੋਨ ਲਾਇਆ।
ਹਾਂ, ਮੈਂ ਤਾਂ ਨੰਬਰ ਲਿਆ ਸੀਗਾ ਨਾਲ ਦੇ ਉਸ ਤੋਂ,
ਹੂੰ।
ਉਸ ਤੋਂ ਨੀਲੇ ਤੋਂ, ਉਹਨਾਂ ਵਾਲੇ ਤੋਂ,
ਅੱਛਾ।
ਉਸ ਤੋਂ ਨੰਬਰ ਲਿਆ ਸੀਗਾ। ਤੇ ਮੈਂ ਕਿਹਾ ਯਾਰ ਉਹਦਾ ਨੰਬਰ ਦੇ ਜਿਹੜੀ ਪ੍ਰੀਤ ਆਉਂਦੀ ਹੁੰਦੀ ਇੱਥੇ ਇਹਦੇ ਕੋਲੇ, ਸਰਦਾਰ ਕੋਲੇ। ਉਹ ਕਹਿੰਦਾ ਮੈਂ ਹੀ ਲੈ ਕੇ ਆਉਣਾ ਉਹਨਾਂ ਕਹਿੰਦਾ ਜੀਪ ਤੇ ਜਾ ਕੇ, ਉਹ ਹੀ ਲੈ ਕੇ ਜਾਂਦਾ ਨਾ ਸਾਨੂੰ ਜੀਪ ਤੇ।
ਹੂੰ। ਹੂੰ।
ਮੈਂ ਕਿਹਾ ਵੀ ਨੰਬਰ ਮੈਨੂੰ ਦੇ ਦੇ ਤੇ ਗੱਲ ਮੈਂ ਕਰ ਲੈਂਦਾ ਹੈਗਾ ਵੀ ਕੀ ਸਿਸਟਮ ਹੈਗਾ, ਕੀ ਹਿਸਾਬ ਕਿਤਾਬ ਹੈਗਾ।
ਹੂੰ।
ਹੁਣ ਤੁਸੀਂ ਦੱਸ ਦਿਓ ਮੈਨੂੰ ਤੇ ਕੀ ਕੁਛ ਤੁਸੀਂ ਲਓਗੇ, ਤੇ ਮੈਨੂੰ ਉਸ ਹਿਸਾਬ ਨਾਲ ਮੈਂ ਆਪਾਂ ਦੇਖ ਲਾਂਗੇ।
ਹੂੰ।
ਦੱਸ ਦਿਓ ਯਾਰ ਮੈਨੂੰ ਪਲੀਜ਼।
ਦੱਸਤਾ ਦੱਸਤਾ ਤੁਹਾਨੂੰ, ਤੁਸੀਂ ਆ ਜਾਓ ਜੀ। ਤੁਸੀਂ ਦੋ ਹਜ਼ਾਰ ਦੇ ਦਿਓ ਜੀ ਸਾਰੇ ਦਿਨ ਦਾ, ਠੀਕ ਹੈ?
ਸਾਰਾ ਦਿਨ ਰੁਕ ਜਾਓਗੇ ਮੇਰੇ ਕੋਲੇ?
ਹੋਰ ਸਾਰਾ ਦਿਨ ਰੁਕ ਜਾਂਗੇ, ਦੋ ਹਜ਼ਾਰ ਦੇ ਦਿਓ।
ਅੱਛਾ ਕਿ?
ਠੀਕ ਹੈ, ਤੁਹਾਡੇ ਸਰਦਾਰ ਤੋਂ ਤਾਂ ਮੈਂ ਪੰਜ ਹਜ਼ਾਰ ਲਿਜਾਂਦੀ ਹੁੰਦੀ ਹਾਂ।
ਦੇਖੋ, ਸਰਦਾਰਾਂ ਦੇ ਤਾਂ ਕੁਝ ਨਹੀਂ ਹੁੰਦਾ, ਸਰਦਾਰ ਪੰਜ ਦਾ ਪੰਜਾਹ ਵੀ ਦੇ ਸਕਦੇ ਆ।
ਹਾਂ, ਤੁਹਾਡੇ ਸਰਦਾਰ ਤੋਂ ਮੈਂ ਪੰਜ ਹਜ਼ਾਰ ਲੈਂਦੀ, ਤੁਸੀਂ ਦੋ ਹੀ ਦੇ ਦਿਓ ਜੀ, ਠੀਕ ਹੈ।
ਹਾਂ, ਚਲੋ ਫਿਰ ਮੈਂ ਨਾ
ਆ ਜਾਊਂਗੀ, ਕੋਈ ਨਹੀਂ, ਤੁਸੀਂ ਫੋਨ ਲਾ ਦਿਓ ਜੀ ਜਿੱਦੇ ਆਉਣਾ ਹੋਇਆ, ਠੀਕ ਹੈ।
ਹਾਂ, ਠੀਕ ਠੀਕ ਹੈ, ਚੰਗਾ ਫਿਰ।
ਠੀਕ ਹੈ ਜੀ।